ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀਓ, ਆਓ ਅੱਜ ਸੰਤ baba Hazara singh ji ਦੇ ਬਚਨਾਂ ਵਿੱਚੋਂ ਇੱਕ ਸਾਖੀ ਆਪ ਜੀ ਦੇ ਨਾਲ ਸਾਂਝ ਪਾਈਏ। ਵੱਡਾ ਘਰ ਬਾਬੇ ਨਾਨਕ ਦਾ। ਇੱਕ ਸਿੱਖ ਹਰ ਸਾਲ ਕੱਤਕ ਦੇ ਮਹੀਨੇ ਦੇਵੀ ਦਰਸ਼ਨਾਂ ਦੇ ਲਈ ਝੀੜੀ ਦੇ ਮੇਲੇ ਜਾਇਆ ਕਰਦਾ ਸੀ। ਉਹ ਸਿੱਖ ਬਾਬਾ ਜੀ ਦੀ ਸੰਗਤ ਵਿੱਚ ਵੀ ਆਉਂਦਾ ਸੀ ਤੇ ਇੱਕ ਦਿਨ ਸੰਗਤ ਜੁੜੀ ਹੋਈ ਸੀ। ਭਗਤ ਬਾਣੀ ਦੇ ਸਟੀਕ ਦੀ ਬਾਣੀ ਅਤੇ ਕਥਾ ਚੱਲ ਰਹੀ ਸੀ। ਬਾਬਾ ਜੀ ਨੇ ਬਚਨ ਕੀਤਾ ਕਿ ਅਕਾਲ ਤਖਤ ਸਾਹਿਬ ਤੋਂ ਖੰਡੇ ਬਾਟੇ ਦਾ ਅੰਮ੍ਰਿਤ ਛਕ ਕੇ ਗੁਰੂ ਵਾਲੇ ਬਣਨਾ ਚਾਹੀਦਾ ਹੈ। ਜਿਹੜਾ ਗੁਰੂ ਦਾ ਬਣ ਗਿਆ, ਉਸ ਨੂੰ ਦੇਵੀਆਂ ਦੇ ਵੀ ਜਾਣ ਦੀ ਲੋੜ ਨਹੀਂ। ਵੱਡਾ ਘਰ ਗੁਰੂ ਦਾ ਹੀ ਹੈ। ਸਾਰੀ ਸੰਗਤ ਸਮੇਤ ਇਹ ਸਿੱਖ ਨੇ ਵੀ ਬਾਬਾ ਜੀ ਦੇ ਇਹ ਅਮੋਲਕ ਬਚਨ ਸੁਣੇ। ਵਿਸਾਖੀ ਦੇ ਮੇਲੇ ਉੱਤੇ ਸੰਤ ਜੀ ਨੇ ਡੇਰੇ ਵਿਖੇ ਅਕਾਲ ਤਖਤ ਸਾਹਿਬ ਤੋਂ ਪੰਜ ਪਿਆਰੇ ਸੰਗਤਾਂ ਨੂੰ ਅੰਮ੍ਰਿਤ ਛਕਾਉਣ ਲਈ ਆਏ। ਸਪੀਕਰ ਰਾਹੀਂ ਸਭ ਨੂੰ ਆਵਾਜ਼ ਦਿੱਤੀ ਗਈ, ਅਕਾਲ ਤਖਤ ਸਾਹਿਬ ਸ੍ਰੀ ਅੰਮ੍ਰਿਤਸਰ ਸਾਹਿਬ ਤੋਂ ਪੰਜ ਪਿਆਰੇ ਸਾਹਿਬਾਨ ਪਹੁੰਚ ਚੁੱਕੇ ਹਨ। ਜਿਨ੍ਹਾਂ ਵੀ ਮਾਈ ਭਾਈ ਨੇ ਅੰਮ੍ਰਿਤ ਛਕਣਾ ਹੋਵੇ, ਉਹ ਪਿੰਡ ਛੋਟੇ ਘੁੰਮਣਾ ਦੇ ਪੱਛਮ ਵਾਲੇ ਪਾਸੇ ਗੁਰਦੁਆਰਾ ਸਾਹਿਬ ਵਿੱਚ ਜਲਦੀ ਪਹੁੰਚ ਜਾਣ। ਕਛਹਿਰਾ, ਕੰਘਾ ਤੇ ਸ੍ਰੀ ਸਾਹਿਬ ਗਾਤਰਾ, ਕਿਰਪਾਨ ਮੁਫਤ ਦਿੱਤੇ ਜਾਣਗੇ। ਆਵਾਜ਼ ਸੁਣ ਕੇ ਇਹ ਸਿੱਖ ਨੇ ਸਿੱਖਣੀ ਦੋਵਾਂ ਨੇ ਅੰਮ੍ਰਿਤ ਛਕ ਲਿਆ। ਸ੍ਰੀ ਸਾਹਿਬ ਪਹਿਨ ਲਈ। ਹਰ ਸਾਲ ਵਾਂਗ ਇਹ ਸਿੱਖ ਨੇ ਫਿਰ ਦੇਵੀ ਦੀ ਯਾਤਰਾ ਜਾਣ ਲਈ ਵਾਸਤੇ ਮਨ ਬਣਾ ਲਿਆ। ਪਤੀ ਪਤਨੀ ਨੇ ਸਲਾਹ ਕੀਤੀ ਕਿ ਇੱਕ ਵਾਰੀ ਜਾ ਕੇ ਬਾਬਾ ਜੀ ਨੂੰ ਪੁੱਛ ਲਈਏ ਕਿ ਆਪਾਂ ਦੇਵੀ ਦੇ ਮੇਲੇ ਜਾਈਏ ਕਿ ਨਾ ਜਾਈਏ। ਤੇ ਦੋਵਾਂ ਨੇ ਬਾਬਾ ਜੀ ਦੇ ਉਹ ਬਚਨ ਚੇਤੇ ਵੀ ਕੀਤੇ ਕਿ ਬਾਬਾ ਜੀ ਕਹਿੰਦੇ ਸਨ ਕਿ ਵੱਡਾ ਘਰ ਗੁਰੂ ਨਾਨਕ ਦਾ ਹੈ। ਦੋਵਾਂ ਨੇ ਬੈਠ ਕੇ ਸਲਾਹ ਕਰਕੇ ਫੈਸਲਾ ਕੀਤਾ ਕਿ ਪਹਿਲੋਂ ਆਪਾਂ ਜਾ ਕੇ ਬਾਬਾ ਜੀ ਨੂੰ ਪੁੱਛੀਏ, ਜਿਸ ਤਰ੍ਹਾਂ ਵੀ ਕਹਿਣਗੇ ਉਵੇਂ ਕਰ ਲਵਾਂਗੇ। ਇਹ ਪਤੀ ਪਤਨੀ ਦੋਵੇਂ ਡੇਰੇ ਪਹੁੰਚੇ ਤੇ ਬਾਬਾ ਜੀ ਨੂੰ ਜਾ ਕੇ ਬੇਨਤੀ ਕੀਤੀ, ਬਾਬਾ ਜੀ, ਝੀੜੀ ਮਾਤਾ ਦੇ ਮੇਲੇ ਜਾਣਾ ਤੇ ਕਿਵੇਂ ਕਰੀਏ ਜੀ? ਤੇ ਮਹਾਂਪੁਰਖਾਂ ਨੇ ਅੱਗਿਓਂ ਉੱਤਰ ਦਿੱਤਾ, ਹੁਣ ਤੁਸੀਂ ਵੱਡੇ ਘਰੋਂ ਆਏ ਹੋ, ਹੁਣ ਨਹੀਂ ਜਾਣਾ। ਸੰਤ ਜੀ ਦਾ ਬਚਨ ਮੰਨ ਕੇ ਸਿੱਖ ਸਿੱਖਣੀ ਦੋਵੇਂ ਯਾਤਰਾ ਤੇ ਨਾ ਗਏ। ਤੇ ਬਾਬਾ ਜੀ
ਨੇ ਵੀ ਇਹ ਬਚਨ ਕੀਤਾ ਸੀ ਕਿ ਵੱਡਾ ਘਰ ਸਤਿਗੁਰੂ ਨਾਨਕ ਦਾ, ਛੋਟੇ ਘਰ ਦੁਨੀਆਦਾਰਾਂ ਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।